ਇਸ ਲਈ ਤੁਹਾਨੂੰ ਵੀ ਕਵਾਂਗੇ, ਇੱਥੋਂ ਕੀ ਪਤਾ ਲੱਗਦਾ ਹੈ ਕਿ ਤੁਹਾਡੇ ਚਾਰੋਂ ਤਰਫ ਵੀ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਜਿੰਨੀਆਂ ਮਰਜ਼ੀ ਮੁਸ਼ਕਿਲਾਂ ਹੋਣ, ਜਿੰਨੀਆਂ ਮਰਜ਼ੀ ਪਰੇਸ਼ਾਨੀਆਂ ਹੋਣ, ਜਿੰਨੀਆਂ ਮਰਜ਼ੀ ਬਿਮਾਰੀਆਂ ਹੋਣ, ਜਿੰਨੀਆਂ ਮਰਜ਼ੀ ਅੜਚਨਾਂ, ਰੁਕਾਵਟਾਂ, ਤਕਲੀਫਾਂ ਹੋਣ, ਯਾਨੀ ਜੋ ਵੀ ਮਰਜ਼ੀ ਹੋਵੇ, ਫਿਰ ਵੀ ਆਪਣੇ ਅੰਦਰ ਇਹ ਵਿਸ਼ਵਾਸ ਰੱਖਣਾ ਕਿ ਮੇਰੇ ਮਾਲਿਕ ਦੀ ਰਹਿਮਤ ਆਏਗੀ ਔਰ ਮੈਨੂੰ ਹਰ ਦੁੱਖ ਤੋਂ ਬਚਾਏਗੀ ਔਰ ਮੇਰੇ ਜ਼ਿੰਦਗੀ ਨੂੰ ਬਦਲ ਜਾਏਗੀ। ਯਕੀਨ ਹੈ ਮੈਨੂੰ ਆਪਣੇ ਮਾਲਿਕ ਤੇ। ਇਸੇ ਲਈ ਤਾਂ ਸ਼੍ਰੀ ਕ੍ਰਿਸ਼ਨ ਨੇ ਇੱਕ ਗੱਲ ਬੜੀ ਪਿਆਰੀ ਕਹੀ। ਜਰਾ ਹੁਣ ਗੌਰ ਕਰਨ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦੇ ਜੀਵਨ ਨੂੰ ਵੀ ਸਮਝਣਾ ਤੇ ਨਾਲੇ ਉਹ ਕੁਝ ਬਚਨ ਵੀ ਦੂਜਿਆਂ ਨੂੰ ਸਮਝਾਉਂਦੇ ਸੀ। ਤਾਂ ਕੀ ਕਿਹਾ ਸ਼੍ਰੀ ਕ੍ਰਿਸ਼ਨ ਨੇ? ਇੱਕ ਜਗ੍ਹਾ ਬੜਾ ਪਿਆਰਾ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ ਲਫ਼ਜ਼, ਇਹ ਅਲਫਾਜ਼ ਦਿਲ ਤੇ ਲਿਖਣ ਵਾਲੇ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ, "जीवन में तुम किसी भी मुश्किल में फंस जाओ, कभी निराश मत होना, मुझ पे विश्वास रखना, मैं तुम्हारी हर मुश्किल को दूर कर दूंगा।" ਇਹਦਾ ਮਤਲਬ ਕੀ ਹੈ? ਉਹਨਾਂ ਨੇ ਕਿਹਾ ਕਿ ਤੇਰੇ ਜੀਵਨ 'ਚ ਜਿੱਦਾਂ ਦੇ ਮਰਜ਼ੀ ਹਾਲਾਤ ਆਣ, ਕਦੀ ਨਿਰਾਸ਼, ਕਦੀ ਉਦਾਸ। ਕਿਉਂਕਿ ਸਭ ਤੋਂ ਪਹਿਲਾਂ ਕੀ ਹੁੰਦਾ ਕਿ ਇਨਸਾਨ ਦੇ ਜੀਵਨ 'ਚ ਅਗਰ ਕੋਈ ਮੁਸ਼ਕਿਲ ਆਂਦੀ ਹੈ, ਕੋਈ ਪ੍ਰੋਬਲਮ ਆਂਦੀ, ਤਾਂ ਇਨਸਾਨ ਵਿਸ਼ਵਾਸ ਨੂੰ ਗੁਆ ਕੇ, ਖੁਸ਼ੀਆਂ ਨੂੰ ਗੁਆ ਕੇ, ਨਿਰਾਸ਼ ਹੋ ਕੇ, ਚਿੰਤਾ 'ਚ ਬਹਿ ਕੇ ਆਪਣੀਆਂ ਮੁਸ਼ਕਿਲਾਂ ਨੂੰ ਹੋਰ ਵਧਾ ਲੈਂਦਾ ਹੈ। ਕਿਉਂਕਿ ਸੱਚ ਦੱਸਿਓ, ਪੁੱਛ ਕੇ ਦੇਖੋ ਆਪਣੇ ਆਪ ਨੂੰ ਕਿ ਚਿੰਤਾ ਕਰਨ ਨਾਲ ਦੁੱਖ ਘਟਦਾ ਹੈ ਜਾਂ ਵੱਧਦਾ ਹੈ? ਸਮਝਦੇ ਹੋ ਕਿ ਨਹੀਂ? ਹੁਣ ਜਿੰਨਾ ਜ਼ਿਆਦਾ ਉਹਦੇ ਬਾਰੇ ਸੋਚੀ ਜਾਵਾਂਗੇ, ਜਿੰਨਾ ਜ਼ਿਆਦਾ ਚਿੰਤਾ ਕਰੀ ਜਾਵਾਂਗੇ, ਉਨੀ ਜ਼ਿਆਦਾ ਤਕਲੀਫ, ਪਰੇਸ਼ਾਨੀ ਵਧੀ ਜਾਏਗੀ। ਔਰ ਜਿੰਨਾ ਅਸੀਂ ਵਿਸ਼ਵਾਸ ਕਰਾਂਗੇ ਕਿ ਕੋਈ ਨਹੀਂ, ਜੇ ਦੁੱਖ ਹੈ ਤਾਂ ਖੁਸ਼ੀਆਂ ਦੇਣ ਵਾਲਾ ਮੇਰਾ ਦਾਤਾ ਵੀ ਹੈ, ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਵੀ ਹੈ, ਮੈਨੂੰ ਹਰ ਮੁਸ਼ਕਿਲ ਤੋਂ ਬਚਾਉਣ ਵਾਲਾ ਵੀ ਹੈ, ਔਰ ਮੈਨੂੰ ਵਿਸ਼ਵਾਸ ਹੈ ਉਹ ਮੈਨੂੰ ਬਚਾਏਗਾ ਵੀ ਔਰ ਹਰ ਦੁੱਖ ਚੋਂ ਕੱਢੇਗਾ ਵੀ। ਇਹਨੂੰ ਕਹਿੰਦੇ ਯਕੀਨ, ਇਹਨੂੰ ਕਹਿੰਦੇ ਵਿਸ਼ਵਾਸ, ਇਹਨੂੰ ਕਹਿੰਦੇ ਉਮੀਦ। ਔਰ ਅਸੀਂ ਇੱਕ ਸਤਸੰਗ ਵਿੱਚ ਇਹਦੇ ਬਾਰੇ ਦੱਸਿਆ ਵੀ ਸੀ ਕਿ ਇੱਕ ਸਾਇੰਟਿਸਟ ਨੇ ਤੇ ਖੋਜ ਵੀ ਕੀਤੀ, ਜਿਹਦਾ ਨਾਮ ਸੀ ਦਾ ਹੋਪ ਐਕਸਪੈਰੀਮੈਂਟ। ਸੁਣਿਆ ਕਿ ਨਹੀਂ ਸਤਸੰਗ ਚੋਂ? ਇੱਥੇ ਸ਼ਾਰਟ ਵਿੱਚ ਦੱਸ ਦਈਏ, ਹੋਪ ਐਕਸਪੈਰੀਮੈਂਟ। ਉਹਨਾਂ ਨੇ ਕੀ ਕੀਤਾ ਸੀ? ਹੋਪ ਐਕਸਪੈਰੀਮੈਂਟ ਦੇ ਵਿੱਚ ਇੱਕ ਪਾਣੀ ਦਾ ਜਾਰ ਲਿਆ, ਪਾਣੀ ਇੱਕ ਕੱਚ ਦੇ ਜਾਰ ਵਿੱਚ ਪਾਇਆ, ਔਰ ਜਦੋਂ ਉਹ ਕੱਚ ਦੇ ਜਾਰ ਵਿੱਚ ਪਾਣੀ ਭਰਿਆ ਤਾਂ ਉਹਨਾਂ ਨੇ ਇੱਕ ਚੂਹਾ ਛੱਡ ਦਿੱਤਾ ਵਿੱਚ, ਕਿਉਂਕਿ ਕਈ ਐਕਸਪੈਰੀਮੈਂਟ ਹੁੰਦੇ ਆ ਚੂਹਿਆਂ ਤੇ, ਜਾਨਵਰਾਂ ਤੇ ਕੀਤੇ ਜਾਂਦੇ ਹੈ। ਸਮਝਦੇ ਹੋ ਕਿ ਨਹੀਂ? ਪਰ ਅਸੀਂ ਤੁਹਾਨੂੰ ਕਹਾਂਗੇ, ਇੱਦਾਂ ਐਕਸਪੈਰੀਮੈਂਟ ਤੁਸੀਂ ਨਹੀਂ ਕਰਨੇ ਕਿ ਕਿਸੇ ਦਾ ਕੋਈ ਨੁਕਸਾਨ ਹੋਵੇ, ਕਿਸੇ ਦੀ ਜਾਨ ਜਾਵੇ, ਚਾਹੇ ਉਹ ਪਸ਼ੂ ਹੀ ਹੋਵੇ, ਪੰਛੀ ਹੋਵੇ, ਕੋਈ ਜਾਨਵਰ ਹੀ ਹੋਵੇ। ਕਦੀ ਵੀ ਆਪਣੇ ਮਨੋਰੰਜਨ ਵਾਸਤੇ ਜਾਂ ਆਪਣੇ ਐਕਸਪੈਰੀਮੈਂਟ ਵਾਸਤੇ ਕੋਈ ਇਦਾਂ ਦਾ ਕੰਮ ਨਾ ਕਰੀਏ ਜਿਹਦੇ ਨਾਲ ਕਿਸੇ ਨੂੰ ਕੋਈ ਤਕਲੀਫ ਹੋਵੇ। ਚਲੋ, ਉਹਨਾਂ ਦੀ ਉਸ ਵੇਲੇ ਦੀ ਕੋਈ ਆਪਣੀ ਭਾਵਨਾ ਸੀ, ਕੁਝ ਖੋਜਣਾ ਸੀ, ਇਸ ਲਈ ਉਹਨਾਂ ਨੇ ਕੀਤਾ ਐਕਸਪੈਰੀਮੈਂਟ। ਪਰ ਉਹਨਾਂ ਨੇ ਜੋ ਐਕਸਪੈਰੀਮੈਂਟ ਕੀਤਾ, ਉਹ ਚੀਜ਼, ਕਿਉਂਕਿ ਜਦੋਂ ਇੱਕ ਇਨਸਾਨ ਕਿਸੇ ਥਿਉਰੀ ਦੀ ਖੋਜ ਕਰ ਲੈਂਦਾ ਹੈ, ਤਾਂ ਫਿਰ ਸਾਨੂੰ ਸਾਰਿਆਂ ਨੂੰ ਖੋਜ ਕਰਨ ਦੀ ਲੋੜ ਨਹੀਂ, ਸਾਨੂੰ ਸਾਰਿਆਂ ਨੂੰ ਹੀ ਉੱਥੋਂ ਗਿਆਨ ਮਿਲ ਜਾਂਦਾ ਕਿ ਭਾਈ ਆਹ ਚੀਜ਼ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਇਹ ਸਮਝਣਾ ਜ਼ਰਾ ਕਿ ਕੀ ਐਕਸਪੈਰੀਮੈਂਟ ਕੀਤਾ ਸੀ ਕਿ ਇੱਕ ਪਾਣੀ ਦਾ ਜ਼ਾਰ ਲਿਆ ਔਰ ਉਹਦੇ ਇੱਕ ਚੂਹੇ ਨੂੰ ਪਾ ਦਿੱਤਾ, ਔਰ ਚੂਹੇ ਨੂੰ ਪਾ ਕੇ ਟਾਈਮ ਨੋਟ ਕਰਨ ਲੱਗੇ ਕਿ ਚੂਹਾ ਕਿੰਨੀ ਕੁ ਦੇਰ ਸਟਰਗਲ ਕਰਦਾ ਹੈ, ਕਿੰਨੀ ਕੁ ਦੇਰ ਸੰਘਰਸ਼ ਕਰਦਾ ਹੈ, ਕਿੰਨੀ ਕੁ ਦੇਰ ਪਾਣੀ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਕਹਿੰਦੇ ਹੈ ਕਿ ਜਦੋਂ ਪਾਇਆ ਤਾਂ ਫਿਰ ਚੂਹੇ ਨੇ ਪਹਿਲਾਂ ਹੱਥ ਪੈਰ ਮਾਰੇ, 1 ਮਿੰਟ, 2 ਮਿੰਟ, 5 ਮਿੰਟ, 10 ਮਿੰਟ, ਪਰ ਜਿੱਦਾਂ ਹੀ ਕਰਦਿਆਂ ਕਰਦਿਆਂ 14 ਮਿੰਟ ਦੇ ਲਾਗੇ ਪਹੁੰਚਿਆ, ਚੂਹੇ ਨੇ ਹੱਥ ਪੈਰ ਮਾਰਨੇ ਬੰਦ ਕਰਤੇ। ਕਿਉਂ? ਕਿਉਂਕਿ ਉਹਨੂੰ ਸੀਗਾ ਕਿ ਮੈਂ ਬੜੀ ਕੋਸ਼ਿਸ਼ ਕਰ ਲਈ, ਪਰ ਇੱਥੋਂ ਨਿਕਲਿਆ ਜਾ ਨਹੀਂ ਸਕਦਾ। ਕਿਉਂਕਿ 10-12 ਮਿੰਟ ਦੀ ਕੋਸ਼ਿਸ਼ ਤੋਂ ਹੀ ਪਤਾ ਲੱਗ ਗਿਆ ਕਿ ਕੋਸ਼ਿਸ਼ ਕਰਨੀ ਬੇਕਾਰ ਹੈ। ਇਸ ਲਈ ਉਹਨੇ ਹਿੰਮਤ ਛੱਡ ਦਿੱਤੀ, ਹੌਸਲਾ ਛੱਡ ਦਿੱਤਾ ਔਰ ਫਿਰ ਕਹਿੰਦੇ ਉਹਦੀ ਜਾਨ ਚਲੀ ਗਈ। 14 ਮਿੰਟ ਹੁੰਦਿਆਂ ਹੁੰਦਿਆਂ, 14-15 ਮਿੰਟ ਹੁੰਦਿਆਂ ਹੁੰਦਿਆਂ ਉਹਦੀ ਜਾਨ ਚਲੀ ਗਈ। ਇਸ ਲਈ ਇਹਦਾ ਨਾਮ ਰੱਖਿਆ ਦਾ ਹੋਪ ਐਕਸਪੈਰੀਮੈਂਟ। ਇਹ ਤੁਸੀਂ ਸਰਚ ਵੀ ਕਰ ਸਕਦੇ ਹੋ, ਤਾਂ ਆਪੇ ਉੱਥੇ ਡੇਟ ਆ ਜਾਏਗੀ, ਕਿਸ ਡਾਕਟਰ ਨੇ, ਕਿਸ ਕਿਸ ਸਾਇੰਟਿਸਟ ਨੇ ਕੀਤਾ, ਕਿਹਨੇ ਐਕਸਪੈਰੀਮੈਂਟ ਕੀਤਾ ਔਰ ਕਿਹੜੀ ਡੇਟ ਨੂੰ ਕੀਤਾ, ਉਹ ਸਭ ਕੁਝ ਆ ਜਾਏਗਾ ਨਾਮ ਤੋਂ ਹੀ, ਦਾ ਹੋਪ ਐਕਸਪੈਰੀਮੈਂਟ। ਫਿਰ ਉਹਨਾਂ ਨੇ ਉਹ ਪਾਣੀ ਦਾ ਜਾਰ ਬਦਲਿਆ, ਯਾਨੀ ਪਾਣੀ ਬਦਲਿਆ, ਇੱਕ ਨਵਾਂ ਜਾਰ ਲਿਆ ਉਸੇ ਤਰ੍ਹਾਂ ਦਾ, ਉਹ 'ਚ ਫਿਰ ਪਾਣੀ ਭਰਿਆ, ਯਾਨੀ ਪੁਰਾਣਾ ਪਾਣੀ ਕੱਢ ਦਿੱਤਾ ਜਿਹ 'ਚ ਚੂਹੇ ਦੀ ਮੌਤ ਹੋਈ ਸੀ, ਨਵਾਂ ਪਾਣੀ ਭਰਿਆ ਉਸੇ ਜਾਰ 'ਚ, ਔਰ ਇੱਕ ਦੂਸਰਾ ਚੂਹਾ ਲੈ ਕੇ ਉਹ 'ਚ ਪਾਇਆ। ਜਦੋਂ ਦੂਸਰਾ ਚੂਹਾ ਲੈ ਕੇ ਪਾਇਆ ਤਾਂ ਫਿਰ ਟਾਈਮ ਨੋਟ ਕੀਤਾ। ਇਸੇ ਤਰ੍ਹਾਂ 1, 2, 3, 4, 5 ਮਿੰਟ, ਜਦੋਂ ਕਰਦਿਆਂ ਕਰਦਿਆਂ 12-13 ਮਿੰਟ ਤੇ ਆਏ ਤਾਂ ਉਹ ਚੂਹੇ ਨੇ ਵੀ ਹੱਥ ਪੈਰ ਮਾਰਨੇ ਬੰਦ ਕਰ ਦਿੱਤੇ। ਪਰ ਜਿੱਦਾਂ ਹੀ ਹੱਥ ਪੈਰ ਮਾਰਨੇ ਬੰਦ ਕੀਤੇ, ਇਸਨੇ ਕੀ ਕੀਤਾ? ਇਸ ਸਾਇੰਟਿਸਟ ਨੇ ਜਿਹੜਾ ਰਿਸਰਚ ਕਰ ਰਿਹਾ ਸੀ, ਇਹਨੇ ਫਟਾਫਟ ਉਹ ਚੂਹੇ ਨੂੰ ਪਾਣੀ ਚੋਂ ਕੱਢ ਲਿਆ, ਪੂਛ ਤੋਂ ਫੜ ਕੇ ਉਹਨੂੰ, ਕਿਉਂਕਿ ਹੱਥ 'ਚ ਗਲਵ ਪਾਏ ਸੀ, ਇਸ ਲਈ ਆਪਣੇ ਹੱਥ ਤੇ ਰੱਖਿਆ ਔਰ ਐਦਾਂ ਥਪਥਪਾਇਆ। ਔਰ ਥਪਥਪਾ ਕੇ ਜਦੋਂ ਦੇਖਿਆ ਕਿ ਥੋੜੀ ਦੇਰ ਬਾਅਦ ਨਾ ਉਹ ਚੂਹਾ ਨਾਰਮਲ ਹੋ ਗਿਆ, ਤੁਰਨ ਲੱਗ ਗਿਆ, ਉਹਦੀ ਜਾਨ ਬਚ ਗਈ, ਤਾਂ ਇਸ ਰਿਸਰਚ ਕਰਨ ਵਾਲੇ ਨੇ ਫਿਰ ਕੀ ਕੀਤਾ? ਉਹਨੇ ਫਿਰ ਚੂਹੇ ਨੂੰ ਪੂਛ ਤੋਂ ਪਕੜ ਕੇ ਦੁਬਾਰਾ ਜਾਰ ਦੇ ਵਿੱਚ ਪਾ ਦਿੱਤਾ। ਕਿੱਥੇ ਪਾਇਆ? ਦੁਬਾਰਾ ਪਾਣੀ ਦੇ ਜਾਰ ਵਿੱਚ। ਔਰ ਚੂਹਾ ਫਿਰ ਕੋਸ਼ਿਸ਼ ਕਰਨ ਲੱਗ ਗਿਆ। ਪਰ ਇਸ ਵਾਰ ਜਦੋਂ ਉਹਨਾਂ ਟਾਈਮ ਨੋਟ ਕੀਤਾ ਤਾਂ ਹੈਰਾਨ ਰਹਿ ਗਿਆ। ਪਤਾ ਚੂਹੇ ਨੇ ਕਿੰਨੇ ਮਿੰਟ ਕੋਸ਼ਿਸ਼ ਕੀਤੀ? ਪਤਾ ਚੂਹੇ ਨੇ ਕਿੰਨੇ ਮਿੰਟ ਕੋਸ਼ਿਸ਼ ਕੀਤੀ? ਇੱਥੇ ਸਿਰਫ ਸ਼ਾਰਟ 'ਚ ਦੱਸਣਾ ਹੈ ਅਸੀਂ, ਵਿਸਤਾਰ ਨਾਲ ਜਿੱਦਾਂ ਦੱਸਿਆ ਤੁਸੀਂ ਆਪ ਹੀ ਸਰਚ ਕਰ ਲੈਣਾ। ਹੁਣ ਅਸੀਂ ਅੰਦਾਜ਼ਾ ਲਗਾਈਏ ਕਿ ਜਿੱਥੇ ਪਹਿਲਾਂ ਚੂਹਾ ਸਿਰਫ 14 ਮਿੰਟ ਦੇ ਵਿੱਚ ਹੀ ਮਰ ਗਿਆ, ਹੁਣ ਜਦੋਂ ਇਸ ਚੂਹੇ ਨੂੰ ਦੇਖਿਆ ਕਿ 14 ਮਿੰਟ ਬਾਅਦ ਇਹਨੇ ਵੀ ਹਿੰਮਤ ਛੱਡ ਦਿੱਤੀ, ਡੁੱਬਣ ਲੱਗਾ, ਉਹਨੇ ਕੱਢਿਆ, ਥਪਥਪਾਇਆ, ਦੁਬਾਰਾ ਜਦੋਂ ਉਹਨੂੰ ਹੋਸ਼ ਆਈ, ਠੀਕ ਹੋਇਆ, ਦੁਬਾਰਾ ਫਿਰ ਚੱਕ ਕੇ ਪਾਣੀ 'ਚ ਪਾਇਆ, ਤਾਂ ਉਸ ਤੋਂ ਬਾਅਦ ਜੋ ਨਤੀਜੇ ਸਾਹਮਣੇ ਆਏ, ਇਹ ਹੈਰਾਨ ਰਹਿ ਗਿਆ ਰਿਸਰਚ ਕਰਨ ਵਾਲਾ। ਕਿੰਨੇ ਘੰਟੇ ਚੂਹੇ ਨੇ ਕੋਸ਼ਿਸ਼ ਕੀਤੀ? ਜਰਾ ਜਵਾਬ ਦਿਓ ਸਾਨੂੰ। ਉਸ ਤੋਂ ਬਾਅਦ 1 ਘੰਟਾ, 2 ਘੰਟੇ, 3 ਘੰਟੇ ਨਹੀਂ, 60 ਘੰਟੇ ਤੱਕ ਉਹ ਚੂਹਾ ਕੋਸ਼ਿਸ਼ ਕਰਦਾ ਰਿਹਾ। ਜਿਹੜਾ ਪਹਿਲਾਂ 14 ਮਿੰਟਾਂ 'ਚ ਹੀ ਹਾਰ ਗਿਆ ਸੀ, ਕਹਿੰਦੇ 60 ਘੰਟੇ ਉਹ ਚੂਹਾ ਕੋਸ਼ਿਸ਼ ਕਰਦਾ ਰਿਹਾ, ਹਿੰਮਤ ਨਾਲ ਲੜਦਾ ਰਿਹਾ। ਹੁਣ ਬੜੀ ਹੈਰਾਨੀ ਦੀ ਗੱਲ ਹੋਈ ਕਿ ਜਿਹੜਾ ਚੂਹਾ ਪਹਿਲਾਂ 14 ਮਿੰਟਾਂ 'ਚ ਹੀ ਹਿੰਮਤ ਹਾਰ ਕੇ ਬਹਿ ਗਿਆ, ਹੁਣ ਉਹਦੇ ਅੰਦਰ ਇਹ ਤਾਕਤ ਕਿੱਥੋਂ ਆ ਗਈ ਕਿ ਉਹ 60 ਘੰਟੇ ਤੱਕ ਉਹ ਕਰ ਰਿਹਾ ਸੀ? ਤਾਂ ਫਿਰ ਉਹਨੇ ਕਿਹਾ, ਇਹਨੂੰ ਕਹਿੰਦੇ ਹੋਪ। ਹੋਪ ਦਾ ਮਤਲਬ ਹੁੰਦਾ ਇੱਕ ਉਮੀਦ, ਇੱਕ ਵਿਸ਼ਵਾਸ, ਇੱਕ ਯਕੀਨ। ਕਿਉਂਕਿ ਉਹ ਚੂਹੇ ਨੂੰ ਯਕੀਨ ਹੋ ਗਿਆ ਸੀ ਕਿਹੜੀ ਚੀਜ਼ ਦਾ? ਕਿ ਕੋਈ ਹੱਥ ਹੈ ਕਿ ਜਿਹੜਾ ਪਹਿਲਾਂ ਮੈਨੂੰ ਬਚਾਇਆ ਸੀ, ਹੁਣ ਜੇ ਮੈਂ ਮਰੂੰਗਾ ਉਹ ਮੈਨੂੰ ਬਚਾਏਗਾ, ਬਸ ਮੈਨੂੰ ਕੋਸ਼ਿਸ਼ ਕਰਨੀ ਪੈਣੀ ਹੈ, ਉਹ ਵੀ ਆਏਗਾ ਔਰ ਮੈਨੂੰ ਜ਼ਰੂਰ ਬਚਾਏਗਾ। ਕਹਿੰਦੇ ਇਹ ਵਿਸ਼ਵਾਸ ਨੇ ਚੂਹੇ ਅੰਦਰ ਇੰਨੀ ਸ਼ਕਤੀ ਭਰੀ ਕਿ ਚੂਹਾ ਲੱਗਾ ਰਿਹਾ, ਲੱਗਾ ਰਿਹਾ, ਲੱਗਾ ਰਿਹਾ, ਹਿੰਮਤ ਨਹੀਂ ਹਾਰੀ, ਕਿਉਂਕਿ ਉਹਨੂੰ ਯਕੀਨ ਸੀ ਕਿ ਜਿਹੜੇ ਹੱਥ ਨੇ ਪਹਿਲਾਂ ਮੇਰੀ ਰੱਖਿਆ ਕੀਤੀ, ਹੁਣ ਵੀ ਮੇਰੀ ਰੱਖਿਆ ਜ਼ਰੂਰ ਕਰੇਗਾ। ਕਹਿੰਦੇ ਉਹਦੀ ਇਸ ਉਮੀਦ ਨੇ, ਉਹਦੇ ਇਸ ਵਿਸ਼ਵਾਸ ਨੇ ਉਹਦੇ ਬਾਡੀ 'ਚ ਇੰਨੀ ਸ਼ਕਤੀ ਪੈਦਾ ਕਰ ਦਿੱਤੀ ਕਿ ਫਿਰ ਉਹ ਕਿੰਨੇ ਘੰਟੇ ਤੱਕ ਸਟਰਗਲ ਕਰਦਾ ਰਿਹਾ। ਇਹਦਾ ਮਤਲਬ ਕੀ ਹੈ ਕਿ ਵਿਸ਼ਵਾਸ, ਹੋਪ, ਉਮੀਦ ਕੋਈ ਛੋਟੀ ਚੀਜ਼ ਨਹੀਂ ਹੈ। ਜਿਹੜਾ ਬੰਦਾ ਕਿਸੇ ਦੁੱਖ ਨੂੰ ਦੇਖ ਕੇ ਘਬਰਾ ਜਾਂਦਾ ਹੈ, ਜਿਹੜਾ ਬੰਦਾ ਕਿਸੇ ਦੁੱਖ ਨੂੰ ਦੇਖ ਕੇ ਡਰ ਜਾਂਦਾ ਹੈ, ਤਾਂ ਫਿਰ ਕੀ ਹੁੰਦਾ ਹੈ? ਉਹ ਦੁੱਖ ਉੱਤੇ ਇੰਨਾ ਹਾਵੀ ਹੋ ਜਾਂਦਾ ਹੈ ਕਿ ਇਨਸਾਨ ਜਲਦੀ ਹੀ ਜਾਂ ਤਾਂ ਦੁੱਖ ਦੀ ਵਜ੍ਹਾ ਨਾਲ ਮਰ ਜਾਂਦਾ ਹੈ ਜਾਂ ਫਿਰ ਬੈੱਡ ਤੇ ਲੇਟ ਜਾਂਦਾ ਹੈ ਚਿੰਤਾ ਕਰ ਕਰਕੇ। ਪਰ ਜਿਹੜਾ ਇੱਕ ਉਮੀਦ ਰੱਖਦਾ ਹੈ, ਵਿਸ਼ਵਾਸ ਰੱਖਦਾ ਹੈ, ਯਕੀਨ ਰੱਖਦਾ ਹੈ ਕਿ ਇੱਕ ਤਾਕਤ ਹੈ, ਜਿਸ ਪ੍ਰਭੂ ਨੇ ਮੈਨੂੰ ਪੈਦਾ ਕੀਤਾ ਹੈ, ਉਹਦੀ ਰਹਿਮਤ ਮੈਨੂੰ ਇਹ ਮੁਸ਼ਕਿਲ ਚੋਂ ਕੱਢਣ ਆਏਗੀ, ਮੈਨੂੰ ਬਚਾਏਗੀ। ਜਿਹੜਾ ਉਮੀਦ ਰੱਖਦਾ ਹੈ, ਜਿਹਦੇ ਅੰਦਰ ਇਹ ਹੋਪ ਹੈ, ਤਾਂ ਕਹਿੰਦੇ ਆ ਫਿਰ ਉਹਦੇ ਅੰਦਰ ਇਹ ਸ਼ਕਤੀ ਪੈਦਾ ਹੋ ਜਾਂਦੀ ਹੈ ਕਿ ਹਰ ਦੁੱਖ ਦਾ ਸਾਹਮਣਾ ਉਹ ਕਰਦਾ ਵੀ, ਔਰ ਸਾਹਮਣਾ ਕਰਦਿਆਂ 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 ਇੱਕ ਵਕਤ ਆਂਦਾ ਹੈ ਜਦੋਂ ਪਰਮਾਤਮਾ ਉਹਨੂੰ ਉਹ ਦੁੱਖ ਚੋਂ ਕੱਢ ਵੀ ਲੈਂਦਾ ਹੈ। ਇਸ ਲਈ ਉਹ ਦੱਸਿਆ ਕਿ ਕਦੇ ਵੀ ਜ਼ਿੰਦਗੀ 'ਚ ਨਾ ਉਮੀਦ ਨਾ ਹੋਵੋ, ਕਦੇ ਵੀ ਜ਼ਿੰਦਗੀ 'ਚ ਨਿਰਾਸ਼ ਨਾ ਹੋਵੋ। ਇਸ ਲਈ ਇਹੀ ਗੱਲ ਸ਼੍ਰੀ ਕ੍ਰਿਸ਼ਨ ਸਮਝਾਉਂਦੇ ਹੈ कि जिंदगी में चाहे किसी भी मुश्किल में फंस जाओ, मगर कभी निराश मत होना। ਉਹ ਕਹਿੰਦੇ ਜੀਵਨ 'ਚ ਤੂੰ ਕਿਸੇ ਵੀ ਮੁਸ਼ਕਿਲ 'ਚ ਫਸ ਜਾ, ਪਰ ਕਦੀ ਨਿਰਾਸ਼, बस मुझ पे भरोसा रखना। ਇਹ मुझ पे ਕਹਿਣ ਦਾ ਮਤਲਬ ਕੀ ਹੈ? ਹੁਣ ਜਰਾ ਗੌਰ ਕਰਨਾ, ਕਿਉਂਕਿ ਪਰਮਾਤਮਾ ਕਿੱਥੇ ਹੈ? ਹੁਣ मुझ पे ਦਾ ਮਤਲਬ ਕੀ ਹੈ? ਉਸ ਵੇਲੇ ਜਦੋਂ ਸ਼੍ਰੀ ਕ੍ਰਿਸ਼ਨ ਕਹਿ ਰਹੇ ਆ ਅਰਜੁਨ ਨੂੰ, ਤਾਂ ਉਹ ਇੱਕ ਇਸ਼ਾਰਾ ਕਰ ਰਹੇ मुझ पे ਯਾਨੀ ਭਗਵਾਨ ਪਰ। ਔਰ ਭਗਵਾਨ ਸਾਡੇ ਸਾਰਿਆਂ ਦੇ ਤਾਂ ਹੀ ਤਾਂ ਬੁੱਲੇ ਸ਼ਾਹ ਨੇ ਵੀ ਕਿਹਾ ਹੈ, ਖਲਕਤ ਦੀ ਹਰ ਸ਼ੈ ਵਿੱਚ ਬੰਦਿਆ ਖਾਲਿਕ ਆਪ ਸਮਾਇਆ ਏ। ਉਹ ਕਹਿੰਦੇ ਖਲਕਤ ਦੀ ਹਰ ਸ਼ੈ ਦੇ ਅੰਦਰ ਉਹ ਖਾਲਿਕ, ਇਸ ਖਲਕਤ ਨੂੰ ਬਣਾਉਣ ਵਾਲਾ ਪ੍ਰਮਾਤਮਾ ਆਪ ਸਮਾਇਆ ਹੋਇਆ ਹੈ। ਖਲਕਤ ਦੀ ਹਰ ਸ਼ੈ ਵਿੱਚ ਬੰਦਿਆ ਖਾਲਿਕ ਆਪ ਸਮਾਇਆ ਹੈ, ਉਹ ਤੇਰੇ ਰੋਮ ਰੋਮ ਵਿੱਚ ਵਸਦਾ, ਕਿਉਂ ਫੇਰ ਨਜ਼ਰ ਨਾ ਆਇਆ ਏ। ਕਹਿੰਦੇ ਉਹ ਤੇਰੇ ਰੋਮ ਰੋਮ ਵਿੱਚ ਵਸਦਾ ਹੈ, ਤੇਰੀ ਰਗ ਰਗ ਵਿੱਚ ਉਹ ਵਸ ਰਿਹਾ ਹੈ, ਪਰ ਫਿਰ ਕਿਉਂ ਫੇਰ ਨਜ਼ਰ ਨਾ ਆਇਆ ਹੈ? ਤੈਨੂੰ ਨਜ਼ਰ ਕਿਉਂ ਨਹੀਂ ਆਂਦਾ ਫਿਰ, ਜੇ ਤੇਰੇ ਰੋਮ ਰੋਮ ਵਿੱਚ ਵਸਦਾ ਹੈ? ਜਿਸ ਖਾਲਿਕ ਨੇ, ਜਿਸ ਪ੍ਰਮਾਤਮਾ ਨੇ ਸਾਰੀ ਖਲਕਤ ਨੂੰ ਬਣਾਇਆ, ਜਿਹੜਾ ਹਰ ਸ਼ੈ ਅੰਦਰ ਸਮਾਇਆ ਹੈ, ਜਿਸ ਨੇ ਤੈਨੂੰ ਬਣਾਇਆ, ਤੇਰੇ ਅੰਦਰ ਵਸਦਾ, ਫਿਰ ਤੈਨੂੰ ਨਜ਼ਰ ਕਿਉਂ ਨਹੀਂ ਆਂਦਾ? ਤਾਂ ਬੁੱਲੇ ਸ਼ਾਹ ਕਾਰਨ ਦੱਸਦੇ ਹੈ ਕਿ ਖਲਕਤ ਦੀ ਹਰ ਸ਼ੈ ਵਿੱਚ ਬੰਦਿਆ ਖਾਲਿਕ ਆਪ ਸਮਾਇਆ ਏ, ਤੇਰੇ ਰੋਮ ਰੋਮ ਵਿੱਚ ਵਸਦਾ, ਕਿਉਂ ਫੇਰ ਨਜ਼ਰ ਨਾ ਆਇਆ ਏ। ਤੇਰੇ ਹੀ ਕਰਮਾਂ ਨੇ ਤੇਰੀ ਅੱਖ ਤੇ ਪਰਦਾ ਪਾਇਆ ਏ। ਕਹਿੰਦੇ ਉਹ ਰੱਬ ਕਿਤੇ ਦੂਰ ਨਹੀਂ ਹੈ, ਪਰ ਤੇਰੀ ਕਰਨੀ ਇਦਾਂ ਦੀ ਹੈ, ਤੇਰੀਆਂ ਆਦਤਾਂ ਇਦਾਂ ਦੀਆਂ ਹੈ। ਉਹ ਤੇਰੀ ਕਰਨੀ ਕਰਕੇ, ਤੇਰੀਆਂ ਆਦਤਾਂ ਕਰਕੇ, ਇਹ ਤੇਰੀ ਬੁਰੀ ਕਰਨੀ ਨੇ, ਬੁਰੀਆਂ ਆਦਤਾਂ ਨੇ ਤੇਰੀ ਅੱਖ ਤੇ ਐਦਾ ਪਰਦਾ ਪਾਤਾ ਕਿ ਤੂੰ ਆਪਣੇ ਅੰਦਰ ਵਸਦੇ ਉਸ ਮਾਲਿਕ ਨੂੰ ਦੇਖ ਹੀ ਨਹੀਂ ਪਾਉਂਦਾ, ਜਾਣ ਹੀ ਨਹੀਂ ਪਾਉਂਦਾ। ਜਿਸ ਸ਼ਕਤੀ ਨੇ ਤੈਨੂੰ ਜੀਵਨ ਦਿੱਤਾ, ਜਿਹੜੀ ਸ਼ਕਤੀ ਤੇਰੇ ਅੰਦਰ ਕੰਮ ਕਰ ਰਹੀ ਹੈ, ਉਹਨੂੰ ਕਿਉਂ ਨਹੀਂ ਜਾਣ ਪਾਉਂਦਾ, ਕਿਉਂ ਨਹੀਂ ਸਮਝ ਪਾਉਂਦਾ? ਕਿਉਂਕਿ ਤੂੰ ਆਪਣੀ ਬੁਰੀ ਕਰਨੀ, ਬੁਰੀਆਂ ਆਦਤਾਂ ਦੇ ਪਰਦੇ ਦੇ ਵਿੱਚ ਉਲਝਿਆ ਪਿਆ ਹੈ। ਇਸ ਲਈ ਫਿਰ ਅਗਲੀ ਲਾਈਨ 'ਚ ਕੀ ਕਹਿੰਦੇ ਆ ਬੁੱਲੇ ਸ਼ਾਹ ਕਿ ਤੇਰੇ ਹੀ ਕਰਮਾਂ ਨੇ ਤੇਰੀ ਅੱਖ ਤੇ ਪਰਦਾ ਪਾਇਆ ਏ, ਉਹ ਜੇ ਤੂੰ ਪਾਣਾ ਚਾਹੁੰਦਾ ਰੱਬ ਨੂੰ, ਮੁਰਸ਼ਿਦ ਨੇ ਇਹ ਸਮਝਾਇਆ ਏ। ਕਹਿੰਦੇ ਬੁੱਲੇ ਸ਼ਾਹ ਕਹਿੰਦੇ ਜੇ ਰੱਬ ਨੂੰ ਪਾਣਾ ਤਾਂ ਮੇਰੇ ਮੁਰਸ਼ਿਦ ਨੇ ਇੱਕ ਗੱਲ ਸਮਝਾਈ ਹੈ ਕਿ ਰੱਬ ਨੂੰ ਪਾਣ ਦਾ ਤਰੀਕਾ ਕੀ ਹੈ, ਪਰਮਾਤਮਾ ਨੂੰ ਸਮਝਣ ਦਾ ਤਰੀਕਾ ਕੀ ਹੈ। ਇੱਥੇ ਦੇਖਣ ਦੀ ਗੱਲ ਨਹੀਂ ਕੀਤੀ ਉਹਨਾਂ ਨੇ, ਕਿਉਂਕਿ ਰੱਬ ਨੂੰ ਦੇਖਿਆ ਨਹੀਂ ਜਾ ਸਕਦਾ, ਪਾਇਆ ਜਾ ਸਕਦਾ ਹੈ। ਤੁਸੀਂ ਕਹਿਣਾ ਜੀ ਇਹ ਕਿੱਦਾਂ ਹੈ? ਕਿਉਂਕਿ ਦੇਖਣਾ ਕਿੱਦਾਂ ਹੈ? ਉਹ ਤਾਂ ਨਿਰੰਕਾਰ ਹੈ, ਨਿਰੰਕਾਰ ਨੂੰ ਦੇਖਿਆ ਨਹੀਂ ਜਾ ਸਕਦਾ, ਪਰ ਉਹਨੂੰ ਪਾਇਆ। ਹਵਾ ਨੂੰ ਦੇਖਿਆ ਨਹੀਂ ਜਾ ਸਕਦਾ, ਪਰ ਖਿੱਚਿਆ ਜਾ ਸਕਦਾ ਆਪਣੇ ਅੰਦਰ। ਸਮਝਦੇ ਹੋ ਕਿ ਨਹੀਂ? ਖੁਸ਼ੀ ਨੂੰ ਦੇਖਿਆ, ਪਰ ਅਸੀਂ ਕਹਿੰਦੇ ਆਨੰਦ ਨੂੰ ਦੇਖਿਆ ਨਹੀਂ ਜਾਂਦਾ, ਪਰ ਬੰਦਾ ਕਹਿੰਦਾ ਮੈਂ ਬੜਾ ਆਨੰਦਿਤ ਹਾਂ। ਉਹ ਦਿਖਾ ਵੀ ਆਪਣਾ ਆਨੰਦ, ਕਿੱਥੇ ਆਨੰਦ? ਭਾਈ, ਇਹ ਮਹਿਸੂਸ ਕਰਨ ਵਾਲੀ ਚੀਜ਼ ਹੈ। ਸੋ ਰੱਬ ਆਨੰਦ ਹੈ, ਰੱਬ ਇੱਕ ਖੁਸ਼ੀ ਹੈ, ਇੱਕ ਸ਼ਾਂਤੀ, ਇੱਕ ਸਕੂਨ ਹੈ, ਉਹਨੂੰ ਪਾਇਆ ਜਾ ਸਕਦਾ ਹੈ, ਦੇਖਿਆ। ਇਸ ਲਈ ਬੁੱਲੇ ਸ਼ਾਹ ਕਹਿੰਦੇ ਹੈ, ਜੇ ਤੂੰ ਪਾਣਾ ਚਾਹੁੰਦਾ ਰੱਬ ਨੂੰ, ਮੁਰਸ਼ਿਦ ਨੇ ਇਹ ਸਮਝਾਇਆ ਏ, ਉਹ ਜੋ ਸੋਬਤ ਫਕਰਾਂ ਦੀ ਕਰਦੇ, ਬੁੱਲਿਆ ਭੇਦ ਉਸੀ ਨੇ ਪਾਇਆ ਏ। ਕਹਿੰਦੇ ਮੁਰਸ਼ਿਦ ਨੇ ਇੱਕੋ ਹੀ ਗੱਲ ਕਹੀ, ਜੇ ਰੱਬ ਨੂੰ ਪਾਣਾ ਹੈ ਤਾਂ ਫਕੀਰਾਂ ਦੀ ਸੋਬਤ ਕਰ, ਅੱਛਿਆਂ ਦੀ ਸੋਬਤ ਕਰ। ਅੱਛੀ ਸੋਬਤ ਵਿੱਚ ਬੈਠੇਗਾ ਤਾਂ ਫਿਰ ਤੂੰ ਉਹ ਰੱਬ ਦੇ ਭੇਦ ਸਮਝ ਲਏਗਾ, ਕਿਉਂਕਿ ਫਕੀਰ ਹੀ ਸਮਝਾਉਂਦੇ ਐ। ਪਰ ਜੇ ਬੁਰੀ ਸੋਹਬਤ ਵਿੱਚ ਬੈਠਾਂਗੇ, ਬੁਰਿਆਂ ਦਾ ਸੰਗ ਕਰਾਂਗੇ, ਤਾਂ ਬੁਰਿਆਂ ਦੀਆਂ ਗੱਲਾਂ ਤਾਂ ਇਦਾਂ ਦੀਆਂ ਹੁੰਦੀਆਂ, ਉਹ ਸਾਨੂੰ ਰੱਬ ਤੋਂ ਹੋਰ ਵੀ ਦੂਰ। ਤਾਂ ਹੀ ਕਹਿੰਦੇ ਨਾ, ਕਰਨੀ ਆਪੋ ਆਪਣੀ ਕੈ ਨੇੜੇ। ਹੁਣ ਬੁਰੇ ਬੁਰੀਆਂ ਗੱਲਾਂ ਕਰਨਗੇ, ਬੁਰੀਆਂ ਆਦਤਾਂ ਪਿੱਛੇ ਲਾਣਗੇ, ਤਾਂ ਹੁਣ ਸਮਝ ਲੈਣਾ, ਜਿੱਦਾਂ ਸਮਝ ਲਓ ਇੱਕ ਬੰਦਾ ਹੈਲਦੀ ਹੈ, ਤੰਦਰੁਸਤ ਹੈ, ਪਰ ਅਗਰ ਉਹਨੂੰ ਬੁਰੀਆਂ ਆਦਤਾਂ ਲੱਗ ਗਈਆਂ, ਬੁਰੀਆਂ ਸੰਗਤਾਂ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ ਉਹਨੇ, ਬੁਰੇ ਲੋਕਾਂ ਕੋਲ ਬੈਠਣਾ ਸ਼ੁਰੂ ਕਰ ਦਿੱਤਾ, ਜਲਦੀ ਤੰਦਰੁਸਤੀ ਚਲੀ ਜਾਂਦੀ, ਕਿਉਂਕਿ ਬੁਰੀਆਂ ਆਦਤਾਂ ਉਹਨੂੰ ਬਿਮਾਰੀ ਵੱਲ ਲੈ ਜਾਂਦੀਆਂ, ਦੁੱਖਾਂ ਵੱਲ ਲੈ ਜਾਂਦੀਆਂ। ਔਰ ਅਗਰ ਕੋਈ ਬਿਮਾਰ ਹੈ, ਉਹ ਚੰਗਿਆਂ ਦੀ ਸੋਹਬਤ ਕਰਨੀ ਸ਼ੁਰੂ ਕਰ ਦੇਵੇ, ਚੰਗੀਆਂ ਆਦਤਾਂ ਅਪਣਾ ਲਵੇ, ਤਾਂ ਹੌਲੀ ਹੌਲੀ ਠੀਕ ਵੀ ਹੁੰਦਾ ਚਲਾ ਜਾਂਦਾ ਹੈ। ਇਹਨੂੰ ਹੀ ਕਹਿੰਦੇ ਆ ਕਰਨੀ। ਜੇ ਇੱਕ ਚੰਗੀ ਆਦਤ ਸਾਨੂੰ ਸਿਹਤਮੰਦ ਕਰ ਸਕਦੀ ਹੈ ਔਰ ਬੁਰੀ ਆਦਤ ਸਾਨੂੰ ਬਿਮਾਰ ਕਰ ਸਕਦੀ ਹੈ, ਤਾਂ ਸਮਝ ਲਓ ਸਾਡੀਆਂ ਚੰਗੀਆਂ ਕਰਨੀਆਂ ਸਾਨੂੰ ਰੱਬ ਦੇ ਨੇੜੇ ਵੀ ਔਰ ਸਾਡੀਆਂ ਬੁਰੀਆਂ ਕਰਨੀਆਂ ਸਾਨੂੰ ਰੱਬ ਤੋਂ ਦੂਰ ਵੀ। ਇਸ ਕਰਕੇ ਕਰਨੀ ਦਾ ਧਿਆਨ ਰੱਖਣਾ ਥੋੜਾ ਜਿਹਾ। ਇਹ ਲਈ ਤੇ ਸ਼੍ਰੀ ਕ੍ਰਿਸ਼ਨ ਕੀ ਕਹਿੰਦੇ ਆ ਕਿ ਜੀਵਨ 'ਚ ਕਿਸੇ ਵੀ ਮੁਸੀਬਤ 'ਚ ਫਸ ਜਾਵੋ ਤਾਂ ਕਦੀ ਨਿਰਾਸ਼। ਇਹ ਲਈ ਪਹਿਲੀ ਗੱਲ ਕਹੋ ਕਿ ਮੈਂ ਕਦੀ ਨਿਰਾਸ਼ ਨਹੀਂ ਹੋਣਾ। ਬਸ ਇੱਕ ਭਰੋਸਾ ਰੱਖਣਾ ਹੈ ਕਿ ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਇਹ ਵਿਸ਼ਵਾਸ ਰੱਖਣਾ ਹੈ कि जिंदगी में किसी भी मुश्किल में फंस जाओ, कभी निराश मत होना, मुझ पे यकीन रख, विश्वास रखना, मैं तुम्हारे हालातों को बदल दूंगा। ਉਹ ਕਹਿੰਦੇ ਬਸ ਵਿਸ਼ਵਾਸ ਰੱਖੀਂ, ਤੇਰੇ ਹਾਲਾਤ ਜ਼ਰੂਰ। ਇਸ ਲਈ ਆਪਣੇ ਅੰਦਰ ਇਹ ਯਕੀਨ ਕਰਨਾ ਹੈ, ਕਿਉਂਕਿ ਤੇ ਸ਼੍ਰੀ ਕ੍ਰਿਸ਼ਨ ਇਹ ਵੀ ਕਹਿੰਦੇ ਕਿ ਮੈਂ ਹਰ ਇੱਕ ਸ਼ੈ ਦੇ ਅੰਦਰ ਹਾਂ। ਕਹਿੰਦੇ ਵਾਯੂ ਅੰਦਰ ਵੀ ਮੈਂ ਹਾਂ, ਯਾਨੀ ਪਵਨ ਵਾਯੂ ਇਹਦੇ ਅੰਦਰ ਵੀ ਮੈਂ ਹਾਂ, ਹਰ ਸ਼ੈ ਅੰਦਰ। ਤਾਂ ਫਿਰ ਤੁਹਾਡੇ ਅੰਦਰ ਕੌਣ ਹੈ? ਯਾਨੀ ਉਹ ਇਸ਼ਾਰਾ ਕਰ ਰਹੇ ਉਹ ਸ਼ਕਤੀ ਦੀ ਤਰਫ, ਕਿਉਂਕਿ ਜੇ ਵਜੂਦ ਦੇਖੀਏ, ਜੇ ਸਰੀਰ ਦੇਖੀਏ, ਤਾਂ ਇਹ ਸਰੀਰ ਤਾਂ ਹੁਣ ਸ਼੍ਰੀ ਕ੍ਰਿਸ਼ਨ ਦਾ ਦੁਨੀਆ ਤੋਂ ਕਿੰਨੇ ਸੌ ਸਾਲ ਪਹਿਲਾਂ ਹੀ ਜਾ ਚੁੱਕਾ ਹੈ। ਪਰ ਉਸ ਐਨਰਜੀ ਦੀ ਗੱਲ ਕਰਦੇ, ਉਹ ਤਾਕਤ ਦੀ ਗੱਲ ਕਰਦੇ ਹੈ, ਹੁਣ ਉਸ ਸ਼ਕਤੀ ਦੀ ਗੱਲ ਕਰਦੇ ਹੈ। ਉਹ ਕਹਿੰਦੇ ਇਨਸਾਨ ਦਾ ਜਨਮ ਹੁੰਦਾ, ਪਰ ਆਤਮਾ ਜਨਮ ਮਰਨ ਤੋਂ। ਇਸ ਲਈ ਕਹਿੰਦੇ ਨਾ ਕਿ ਆਤਮਾ ਨੂੰ ਨਾ ਕੋਈ ਅਸਤਰ ਭੇਦ ਸਕਦਾ, ਨਾ ਸ਼ਸਤਰ ਕੱਟ ਸਕਦਾ ਹੈ, ਨਾ ਅਗਨੀ ਜਲਾ ਸਕਦੀ ਹੈ, ਨਾ ਜਲ ਡੁਬੋ ਸਕਦਾ ਹੈ, ਨਾ ਹਵਾ ਉਡਾ ਸਕਦੀ ਹੈ, ਕਿਉਂਕਿ ਆਤਮਾ ਹੀ ਪ੍ਰਮਾਤਮਾ ਦਾ ਅੰਸ਼ ਹੈ, ਉਹਦਾ ਰੂਪ ਹੈ। ਉਹ ਸ਼ਕਤੀ, ਉਹ ਆਤਮਾ ਤੁਹਾਡੇ ਅੰਦਰ ਹੈ। ਇਸ ਲਈ ਜਦੋਂ ਉਸ ਤੇ ਵਿਸ਼ਵਾਸ ਕਰਾਂਗੇ ਤਾਂ ਫਿਰ ਜਿੱਦਾਂ ਕਿਹਾ ਨਾ, मुझ पे विश्वास रखना, मैं तुम्हारी हर मुश्किल को दूर कर दूंगा या मैं तुम्हारे हर हालात को बदल। ਤਾਂ ਇੱਕ ਯਕੀਨ ਰੱਖੋ ਕਿ ਜਿਸ ਨੇ ਮੈਨੂੰ ਪੈਦਾ ਕੀਤਾ, ਉਹ ਮੇਰਾ ਮਾਲਿਕ ਮੇਰੇ ਨਾਲ ਹੈ। ਅਗਰ ਅੱਜ ਮੇਰੇ ਜੀਵਨ 'ਚ ਮੁਸ਼ਕਿਲ ਹੈ ਤੇ ਇੱਕ ਦਿਨ ਮੇਰੀ ਮੁਸ਼ਕਿਲ ਦੂਰ ਵੀ, ਮੇਰੇ ਹਾਲਾਤ ਜ਼ਰੂਰ ਬਦਲਣਗੇ। ਮੈਨੂੰ ਯਕੀਨ ਹੈ, ਮੈਨੂੰ ਵਿਸ਼ਵਾਸ ਹੈ। ਔਰ ਇਸ ਵਿਸ਼ਵਾਸ ਦੇ ਨਾਲ ਹੀ ਇਨਸਾਨ ਦੇ ਜੀਵਨ 'ਚ ਪਰਿਵਰਤਨ ਆਣਾ ਸ਼ੁਰੂ ਵੀ।
ਹੋ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਸ਼੍ਰੀ ਕ੍ਰਿਸ਼ਨ, ਜ਼ਰਾ ਗੌਰ ਕਰਨਾ, ਆ ਜੀ ਉਸ ਪੁਆਇੰਟ ਤੇ ਕਿ ਜਦੋਂ ਅੰਧੇਰੀ ਰਾਤ ਵਿੱਚ ਜਨਮ ਲਿਆ, ਚਾਰੋਂ ਤਰਫ ਬੁਰੇ ਹਾਲਾਤ ਸੀ, ਫਿਰ ਵੀ ਵਾਸੂਦੇਵ ਔਰ ਦੇਵਕੀ ਦਾ ਵਿਸ਼ਵਾਸ ਸੀ। ਤਾਂ ਦੇਖੋ, ਸ਼੍ਰੀ ਕ੍ਰਿਸ਼ਨ ਨੇ ਜਨਮ ਲਿਆ ਔਰ ਕਥਾ ਆਂਦੀ ਹੈ ਕਿ ਜਿੱਦਾਂ ਹੀ ਜਨਮ ਲਿਆ, ਬੇੜੀਆਂ ਟੁੱਟ ਗਈਆਂ, ਬੰਦ ਦਰਵਾਜ਼ੇ ਖੁੱਲ ਗਏ ਅੱਧੀ ਰਾਤ ਨੂੰ। ਜ਼ਰਾ ਸਮਝਣਾ ਸਾਰਿਆਂ ਨੇ, ਪੜ੍ਹਿਆ ਕਿ ਨਹੀਂ, ਸੁਣਿਆ ਕਿ ਨਹੀਂ? ਹੁਣ ਕਹਿੰਦੇ ਹੈ ਬੇੜੀਆਂ ਟੁੱਟ ਗਈਆਂ, ਬੰਦ ਦਰਵਾਜ਼ੇ ਖੁੱਲ ਗਏ ਔਰ ਉਸ ਵੇਲੇ ਵਾਸੂਦੇਵ ਨੂੰ ਹੋਇਆ ਕਿ ਇਸ ਬੱਚੇ ਨੂੰ ਟੋਕਰੀ 'ਚ ਪਾ ਤਾਂ ਇਹਨੂੰ ਗੋਕੁਲ ਛੱਡ ਆ ਬਾਬਾ ਨੰਦ ਦੇ ਘਰ। ਉਹਨਾਂ ਦੇ ਮਿੱਤਰ ਸੀ ਬਾਬਾ ਨੰਦ। ਜ਼ਰਾ ਸਮਝਣਾ ਸਾਰਿਆਂ ਨੇ। ਹੁਣ ਕਹਿੰਦੇ ਹੈ ਕਿ ਜਦੋਂ ਟੋਕਰੀ 'ਚ ਪਾਇਆ ਸ਼੍ਰੀ ਕ੍ਰਿਸ਼ਨ ਨੂੰ, ਟੋਕਰੀ ਰੱਖੀ ਸਿਰ ਤੇ, ਤਾਂ ਦੇਖਿਆ ਸਾਰੇ ਸਿਪਾਹੀਆਂ ਨੂੰ ਵੀ ਗੂੜ੍ਹੀ ਨੀਂਦ ਆਈ ਹੋਈ ਹੈ, ਕਿਉਂਕਿ ਅੱਧੀ ਰਾਤ ਦਾ ਵਕਤ, ਗੂੜ੍ਹੀ ਨੀਂਦ ਦਾ ਵਕਤ। ਔਰ ਯਮੁਨਾ ਨਦੀ ਸਾਹਮਣੇ, ਜਦੋਂ ਯਮੁਨਾ ਨਦੀ ਵਿੱਚ ਦੀ ਗੁਜ਼ਰਨ ਲੱਗੇ ਤਾਂ ਕਹਿੰਦੇ ਯਮੁਨਾ ਨਦੀ ਵੀ ਉਫਾਨ ਤੇ ਸੀ ਔਰ ਟੋਕਰੀ ਸਿਰ ਤੇ ਹੈ। ਫੋਟੋ ਵੀ ਤੁਸੀਂ ਦੇਖੀ ਹੋਏਗੀ ਕਿ ਫਿਰ ਕੀ ਹੋਇਆ ਕਿ ਪਾਣੀ ਇੰਨਾ ਵੱਧ ਗਿਆ, ਇੰਨਾ ਵੱਧ ਗਿਆ, ਲਹਿਰਾਂ ਇੰਨੀਆਂ ਵੱਧ ਗਈਆਂ ਕਿ ਸ਼੍ਰੀ ਕ੍ਰਿਸ਼ਨ ਦਾ ਜੋ ਪੈਰ ਨਾ ਟੋਕਰੀ ਤੋਂ ਬਾਹਰ ਸੀ, ਉਹ ਜਿੱਦਾਂ ਹੀ ਯਮੁਨਾ ਨਾਲ ਟੱਚ ਹੋਇਆ, ਯਮੁਨਾ ਨਾਲ ਛੋਹਿਆ, ਤਾਂ ਯਮੁਨਾ ਨਦੀ ਥੱਲੇ ਹੋਣੀ ਸ਼ੁਰੂ ਹੋ ਗਈ। ਹੁਣ ਕਹਾਣੀ ਨੂੰ ਇੱਥੇ ਰੋਕੀਏ ਤਾਂ ਇਹਦੀ ਗਹਿਰਾਈ ਨੂੰ ਸਮਝੀਏ ਕਿ ਜਿੱਦਾਂ ਹੀ ਸ਼੍ਰੀ ਕ੍ਰਿਸ਼ਨ ਦਾ ਜਨਮ ਹੋਇਆ, ਬੇੜੀਆਂ ਟੁੱਟ ਗਈਆਂ, ਬੰਦ ਦਰਵਾਜ਼ੇ ਖੁੱਲ ਗਏ। ਇਹਦਾ ਮਤਲਬ ਕੀ ਹੈ? ਕਿ ਤੁਹਾਡੇ ਅੰਦਰੋਂ ਸ਼ਕਤੀ ਬੈਠੀ ਹੈ, ਤੁਹਾਡੇ ਅੰਦਰੋਂ ਤਾਕਤ ਬੈਠੀ, ਉਹ ਪ੍ਰਮਾਤਮਾ ਬੈਠਾ ਹੈ, ਪਰ ਹਾਲੇ ਤੱਕ ਪ੍ਰਗਟ ਨਹੀਂ ਹੋਇਆ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਨਾ ਕਿ ਪੱਥਰ ਦੇ ਅੰਦਰ ਮੂਰਤੀ ਮੌਜੂਦ ਹੈ, ਪਰ ਹਾਲੇ ਤੱਕ ਸੱਟ ਨਹੀਂ ਵੱਜੀ, ਹਾਲੇ ਤੱਕ ਕਿਸੇ ਕਾਰੀਗਰ ਨੇ ਉਹਨੂੰ ਤਰਾਸ਼ਿਆ ਨਹੀਂ ਹੈ, ਇਸ ਲਈ ਉਹ ਮੂਰਤੀ ਹੈ ਪੱਥਰ ਦੇ ਅੰਦਰ, ਪਰ ਹਾਲੇ ਪ੍ਰਗਟ ਨਹੀਂ ਹੋਈ। ਇਸੇ ਤਰ੍ਹਾਂ ਪ੍ਰਮਾਤਮਾ ਵੀ ਤੁਹਾਡੇ ਅੰਦਰ ਹੀ ਹੈ। ਔਰ ਇਨਸਾਨ ਨੂੰ ਲੱਗਦਾ ਮੈਂ ਤਾਂ ਦੁੱਖਾਂ ਦੀਆਂ ਬੇੜੀਆਂ 'ਚ ਜਕੜਿਆ ਹੋਇਆ ਹਾਂ, ਮੈਨੂੰ ਪਰੇਸ਼ਾਨੀਆਂ ਨੇ ਜਕੜਿਆ ਹੈ, ਮੈਨੂੰ ਚਿੰਤਾਵਾਂ ਨੇ ਜਕੜਿਆ ਹੈ, ਮੈਨੂੰ ਬਿਮਾਰੀਆਂ ਨੇ ਜਕੜਿਆ, ਮੈਂ ਤਾਂ ਫਸਿਆ ਹੋਇਆ ਹਾਂ, ਮੈਂ ਤਾਂ ਇਹ ਦੁੱਖਾਂ ਦੀ ਕੈਦ ਵਿੱਚ ਬੁਰੀ ਤਰ੍ਹਾਂ ਫਸਿਆ ਹਾਂ, ਕੋਈ ਮੈਨੂੰ ਛੁਟਕਾਰਾ ਨਜ਼ਰ ਨਹੀਂ ਆਉਂਦਾ। ਤਾਂ ਜਦੋਂ ਬਾਹਰੋਂ ਕੋਈ ਛੁਟਕਾਰਾ ਨਜ਼ਰ ਨਾ ਨਾ ਆਵੇ, ਤਾਂ ਫਿਰ ਅੰਦਰੋਂ ਆਪਣੇ ਵਿਸ਼ਵਾਸ ਨੂੰ ਇੰਨਾ ਵਧਾਓ ਕਿ ਤੁਹਾਡੇ ਅੰਦਰ ਬੈਠੇ ਪ੍ਰਮਾਤਮਾ ਨੂੰ ਪ੍ਰਗਟ ਹੋਣਾ ਪੈ ਜਾਵੇ। ਕਿਉਂਕਿ ਤੁਹਾਡੇ ਅੰਦਰ ਬੈਠਾ ਪ੍ਰਮਾਤਮਾ ਜਦੋਂ ਪ੍ਰਗਟ ਹੋਏਗਾ, ਤਾਂ ਫਿਰ ਤੁਹਾਡੇ ਜੀਵਨ ਦੀਆਂ ਦੁੱਖਾਂ ਦਰਦਾਂ ਦੀਆਂ ਬੇੜੀਆਂ ਟੁੱਟਦੀਆਂ ਚਲੀਆਂ ਜਾਣਗੀਆਂ, ਤੁਹਾਡੇ ਜੀਵਨ ਦੇ ਬੰਦ ਦਰਵਾਜ਼ੇ ਖੁੱਲਦੇ ਚਲੇ ਜਾਣਗੇ ਔਰ ਤੁਹਾਡੇ ਜੀਵਨ 'ਚ ਖੁਸ਼ੀਆਂ।